ਸਾਡੇ ਬੱਲੇ ਕੱਖ ਨਹੀਂ ਛੱਡ ਕੇ ਗਿਆ ਸੀ ਰਾਤ ਦਾ ਆ ਜੰਗਲਿਆ
ਹਾਂਜੀ।
ਆਪਣੇ ਫੌਜੀ ਪੁੱਤ ਦੀ ਤਸਵੀਰ ਵੇਖ ਭੁੱਬਾਂ ਮਾਰ-ਮਾਰ ਰੋ ਰਹੇ ਇਹ ਮਾਪੇ ਤਸਵੀਰਾਂ ਨੇ ਫਿਰੋਜ਼ਪੁਰ ਦੇ ਪਿੰਡ ਚਾਂਗੀਆਂ ਦੀਆਂ। ਫੌਜੀ ਜਵਾਨ ਅੰਮ੍ਰਿਤਪਾਲ ਸਿੰਘ ਦੀ ਇੱਕ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਕਰੀਬ 8 ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਏ ਸ਼੍ਰੀਨਗਰ 'ਚ ਤਾਇਨਾਤ ਅੰਮ੍ਰਿਤਪਾਲ ਸਿੰਘ ਕੁਝ ਦਿਨ ਪਹਿਲਾਂ ਹੀ ਛੁੱਟੀ ਆਇਆ ਸੀ ਤੇ ਸੜਕ ਹਾਦਸੇ ਦੌਰਾਨ ਅੰਮ੍ਰਿਤਪਾਲ ਸਿੰਘ ਦੀ ਮੌਤ ਹੋ ਗਈ ਤੇ ਉਸ ਦੀ ਪਤਨੀ ਗੰਭੀਰ ਜ਼ਖਮੀ ਹੋ ਗਈ। ਅੱਜ ਅੰਮ੍ਰਿਤਪਾਲ ਸਿੰਘ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਹੈ। ਵੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਕਿੰਨਾ ਗਮਗੀਨ ਮਾਹੌਲ ਹੈ। ਪਰਿਵਾਰ ਦੇ ਦੱਸਣ ਮੁਤਾਬਿਕ ਫੌਜੀ ਜਵਾਨ ਅੰਮ੍ਰਿਤਪਾਲ ਸਿੰਘ ਦਾ ਹਜੇ 5 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਮਾਪਿਆਂ ਦਾ ਇਕਲੌਤਾ ਪੁੱਤ ਸੀ।
ਵੀਰ ਜੀ ਕੀ ਨਾਂ ਆਪਣਾ ਜੀ?
ਮੇਰਾ ਨਾਮ ਸੋ- ਸੋਨੂ ਸਿੰਘ ਆ।
ਠੀਕ ਹੈ ਜੀ। ਅੱਜ ਜਿਹੜਾ ਵੀਰ ਸ਼ਹੀਦ ਹੋਇਆ ਕੀ ਲੱਗਦਾ ਸੀ ਤੁਹਾਡਾ ਬੇਟਾ?
ਹਮ। ਮੇਰਾ ਭਰਾ ਹੀ ਲੱਗਦਾ ਸੀ।
ਠੀਕ ਹੈ ਜੀ।
ਬਹੁਤ ਮੰਦ ਘਟਨੀ ਘਟਨਾ ਵਾਪਰੀ।
ਹਾਂਜੀ।
ਹਮ, ਦੋ ਤਿੰਨ ਦਿਨ ਹੋਏ ਛੁੱਟੀ ਆਈ ਨੂੰ ਤੇ ਰਸਤੇ 'ਚ ਐਕਸੀਡੈਂਟ ਹੋ ਗਿਆ।
ਹਾਂਜੀ। ਹਾਂਜੀ।
ਬਹੁਤ ਮਾੜੀ ਘਟਨਾ ਹੋਈ।
ਠੀਕ ਹੈ ਜੀ। ਕੀ ਨਾਂ ਸੀ ਫੌਜੀ ਵੀਰ ਦਾ?
ਚਾਰ ਪੰਜ ਮਹੀਨੇ ਹੋ ਗਏ ਪਹਿਲਾਂ ਸ਼ਾਦੀ ਹੋਈ ਨੂੰ।
ਠੀਕ ਹੈ ਜੀ।
ਤੇ ਆ ਵੀਰ ਨਾਲ ਹੀ ਵਾਈਫ ਸੀ।
ਹਾਂਜੀ।
ਤੇ ਰਸਤੇ 'ਚ ਐਕਸੀਡੈਂਟ ਹੋਣ ਕਰਕੇ ਬਹੁਤ ਮ- ਭੈੜੀ ਘਟਨਾ ਵਾਪਰੀ।
ਹਾਂਜੀ। ਡੈਥ ਹੋ ਗਈ ਜੀ।
ਇਹ ਦੁੱਖ ਪ੍ਰਦਰਸ਼ਨ ਹਾਂ ਕਰਦਾ ਹੈ ਇਹ ਡੈਥ ਹੋ ਗਈ ਹੈ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਜ ਅਹ, ਕੀ ਨਾਂ ਕੀ ਸੀ ਫੌਜੀ ਜਿਹੜਾ ਸ਼ਹੀਦ ਹੋਇਆ ਜੀ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਤੁਹਾਡਾ ਭਰਾ ਸੀਗਾ ਜੀ?
ਹਾਂਜੀ ਹਾਂਜੀ ਮੇਰਾ ਭਰਾ ਪਿੰਡ ਚਾਂਗੀਆਂ ਜੀ।
ਪਿੰਡ ਕਿਹੜਾ ਸੀਗਾ ਜੀ? ਚੰਗ ਹੈ ਤੇ ਅੱਜ ਅੰਤਮ ਸੰਸਕਾਰ ਕੀਤਾ ਗਿਆ ਜੀ?
ਹਾਂਜੀ। ਅੰਤਿਮ ਸੰਸਕਾਰ ਕੀਤਾ ਗਿਆ ਜੀ ਹਾਂਜੀ।
ਪਿੰਡ ਦੇ ਸ਼ਮਸ਼ਾਨ ਘਾਟ 'ਚ।
ਹਾਂਜੀ ਪਿੰਡ ਦੇ ਸਮਾਨਗੜ੍ਹ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਜੀ।
ਠੀਕ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ ਬਸ ਇਹੋ ਹੀ
ਕਹਿਣਾ ਚਾਹੁੰਦੇ ਵੀ ਜਦ ਭਗਵੰਤ ਮਾਨ ਕਰੇ ਸਪੋਰਟ
ਇਹੋ ਹੀ ਕਹਿਣਾ ਚਾਹੁੰਦੇ ਆ ਬਹੁਤ ਮਾੜੀ ਘਟਨਾ ਵਾਪਰੀ ਆ।
ਠੀਕ ਹੈ।
ਹਾਂਜੀ। ਰਸਤੇ ਵਿੱਚ ਐਕਸੀਡੈਂਟ ਹੋਣ ਕਰਕੇ
ਪਰਿਵਾਰ 'ਚ ਕੌਣ ਕੌਣ ਸੀ ਅਹ, ਅਹ,
ਪਰਿਵਾਰ 'ਚ ਬਸ ਚਾਚਾ ਜੀ, ਮਾਸੀ ਜੀ ਤੇ ਇੱਕ ਹੀ ਬੇਟਾ ਸੀ ਤੇ ਉਹ- ਉਹਦੀ ਵਾਈਫ ਸੀ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਬੱਚਾ ਵੀ ਸੀਗਾ ਜੀ?
ਹਾਂਜੀ। ਨਹੀਂ ਬੱਚਾ ਨਹੀਂ ਜੀ, ਪੰਜ ਚਾਰ ਮਹੀਨੇ ਪਹਿਲੇ ਸ਼ਾ- ਸ਼ਾਦੀ ਹੋਈ ਸੀ।
ਠੀਕ ਹੈ ਜੀ। ਤੇ ਸਰਵਿਸ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਜੀ ਫੌਜੀ?
ਪਹਿਲੇ ਦੋ ਬਾਹਰ ਸਰਵਿਸ ਕਰਦੇ ਨੂੰ 8 ਸਾਲ ਹੋ ਗਏ ਸੀ।
8 ਸਾਲ ਜੀ।
ਹਾਂਜੀ।
ਕਿਹੜੀ ਜਗ੍ਹਾ ਡਿਊਟੀ ਸੀ ਹੁਣ ਜੀ?
ਇਹ ਸ਼੍ਰੀਨਗਰ ਦੇ ਵਿੱਚ ਡਿਊਟੀ ਸੀ ਤੇ ਹਾਂਜੀ ਛੁੱਟੀ ਆਇਆ ਸੀ ਤਿੰਨ ਚਾਰ ਦਿਨ ਹੀ ਹੋਏ
ਹੁਣ ਕਹਿੰਦੇ ਆ ਚੱਲ
ਹਾਂਜੀ।
ਤੇ ਬਹੁਤ ਹੀ ਐਕਸੀਡੈਂਟ ਹੋਣ ਕਰਕੇ ਬਹੁਤ ਮਾੜੀ ਘਟਨਾ।
ਠੀਕ। ਬਾਪੂ ਜੀ ਕੀ ਕਹਿਣਾ ਚਾਹੁੰਦੇ ਜੀ?
ਇਹੋ ਕਹਿਣਾ ਚਾਹੁੰਦੇ ਵੀ ਚਲੋ ਜੋ ਹੁਣ ਸਾਡਾ ਤੇ ਵੇਲਾ ਅਸੀਂ ਆਨੇ ਵੀ ਜੋ ਸਰਕਾਰ ਜੋ ਕਰ ਸਕਦੀ ਉਹ ਕਰੇ ਆਪਦਾ ਤੇ ਸਾਡੇ ਬੱਲੇ ਕੱਖ ਨਹੀਂ ਛੱਡ ਕੇ ਗਿਆ ਸੀ ਰਾਤ ਦਾ ਆ ਜੰਗਲਿਆ
ਹਾਂਜੀ। ਹਾਂਜੀ।
ਅੱਜ ਸਰਕਾਰੀ ਸਨਮਾਨਾਂ ਨਾਲ ਬੇਟੇ ਦਾ ਸਸਕਾਰ ਕੀਤਾ ਗਿਆ ਅਹ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਬਾਕੀ ਬਹੁਤ ਮਾੜੀ ਗੱਲ ਹੋਈ, ਸਾਡਾ ਬੱਚਾ 8 ਸਾਲ ਹੋ ਗਏ ਨੌਕਰੀ ਕਰਦੇ ਨੂੰ, ਅੱਜ ਗੁਜ਼ਰ ਗਿਆ।
ਠੀਕ ਹੈ ਜੀ।
ਚਲੋ ਅਸੀਂ ਤੇ ਕਹਿੰਦੇ ਛੁੱਟੀ ਨਾਲ ਹੀ ਹੋਰ ਚਾਰ ਦਿਨ ਆਉਂਦਾ।
ਹਾਂਜੀ।
ਤੇ ਇੱਥੇ ਆ ਕੇ ਨਾਮ ਇਹ ਵਾਕਾ ਹੁੰਦਾ।
ਠੀਕ ਹੈ ਜੀ।
ਇਹੋ ਗੱਲ ਕਹਿਣਾ ਚਾਹੁੰਦੇ ਵੀ ਚਲੋ ਸਰਕਾਰ ਜੋ ਭਗਵੰਤ ਮਾਨ ਕਰ ਸਕਦਾ ਉਹ ਕਰ ਸਕੇ।
ਹਾਂਜੀ ਹਾਂਜੀ। ਵੀਰ ਜੀ ਕੀ ਨਾਂ ਆਪਣਾ ਜੀ
ਬਚਿੱਤਰ ਸਿੰਘ
ਜਿਹੜਾ ਅੱਜ ਵੀਰ ਸ਼ਹੀਦ ਹੋਇਆ ਅਹ, ਕੀ ਲੱਗਦਾ ਸੀ ਤੁਹਾਡਾ ਜੀ
ਆਪਣੇ ਛੋਟੀ ਭੂਆ ਜੀ ਦਾ ਲੜਕਾ ਜੀ।
ਠੀਕ ਹੈ ਜੀ ਕੀ ਕਹਿਣਾ ਚਾਹੁੰਦੇ ਇਸ ਮੰਦਭਾਗੀ ਘਟਨਾ ਤੇ ਜੀ
ਇਹਨਾਂ ਵੀ ਜੀ ਬਹੁਤ ਤਕਲੀਫਦੇਹ ਘਟਨਾ ਹੋਈ ਹੈ।
ਠੀਕ ਹੈ ਜੀ
ਮਾਪਿਆਂ ਦਾ ਗਾ ਇਕਲੌਤਾ ਪੁੱਤਰ ਸੀ, ਜੀਉਣ ਦਾ ਸਹਾਰਾ ਉਹ ਸੀ।
ਹਾਂਜੀ
ਮਾਂ ਬਾਪ ਬਜ਼ੁਰਗ ਹੋ ਚੁੱਕੇ ਆ ਇਹਨਾਂ ਦੇ। ਬੱਚਾ ਸਰਕਾਰੀ ਨੌਕਰੀ ਮੁਸ਼ਕਿਲ ਨਾਲ ਲੱਗਾ ਸੀ। ਵਧੀਆ ਇਹਨਾਂ ਦਾ ਤੌਰ ਤਰੀਕਾ ਚੱਲ ਰਿਹਾ ਸੀ ਘਰ ਦਾ।
ਹਾਂਜੀ
ਪਰ ਬੁਢਾਪੇ ਵਿੱਚ ਆ ਗਿਆ ਇਹਨਾਂ ਦੀ ਜੋ ਸਹਾਰੇ ਦੀ ਸਟ- ਸੋਟੀ ਸੀ ਉਹ ਟੁੱਟ ਚੁੱਕੀ ਆ।
ਹਾਂਜੀ।
ਬਾਕੀ ਜਿੰਨਾ ਵੀ ਹੋ ਸਕੇ ਸਰਕਾਰ, ਸੈਂਟਰ ਸਰਕਾਰ, ਸਟੇਟ ਸਰਕਾਰ ਹੋ ਸਕੇ ਜੋ ਵੀ ਬਣਦਾ ਸਰਦਾ ਇਹਨਾਂ ਦਾ ਜੋ ਵੀ ਸਨਮਾਨ ਆ ਬੱਚੇ ਦਾ ਜਾਂ ਇਹਨਾਂ ਦੇ ਮਾਂ-ਬਾਪ ਦਾ, ਇਹਨਾਂ ਨੂੰ ਹੱਕ ਦਾ ਦਿੱਤਾ ਜਾਵੇ।
ਅੱਜ ਅੰਤਮ ਸੰਸਕਾਰ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਇਸ ਦੇ ਬਾਰੇ
ਹਾਂਜੀ, ਬਹੁਤ ਵਧੀਆ ਜੀ। ਆ ਇੰਡੀਅਨ ਆਰਮੀ ਆਏ, ਆਪਣਾ ਜੋ ਉਹਨਾਂ ਦਾ ਸੋਲਜਰ ਦੇ ਤੌਰ ਤੇ ਬਣਦਾ ਸੀ ਉਹਨਾਂ ਪ੍ਰੋਪਰ ਕੀਤਾ, ਆਪਣਾ ਮਾ- ਮਾਣ ਸਤਿਕਾਰ ਕੀਤਾ ਬੱਚੇ ਦਾ।
ਹਾਂਜੀ। ਹਾਂਜੀ ਹਾਂਜੀ।
ਤੇ ਉਨ ਇਸ 'ਚ- ਇਸ ਕਾਰਵਾਈ, ਫੌਜ ਦੀ ਕਾਰਵਾਈ ਕਰਕੇ ਸਾਡਾ ਵੀ ਮਾਣ ਨਾਲ ਸਰ ਉੱਚਾ ਹੋਇਆ ਜੀ ਪਰਿਵਾਰ ਦਾ ਵੀ।
ਬਿਲਕੁਲ ਜੀ ਬਿਲਕੁਲ। ਮਤਲਬ ਸ਼ਹਾਦਤ ਤੇ ਤੁਹਾਨੂੰ ਗਰਵ ਹੈ ਜੀ ਬਿਲਕੁਲ ਜੀ ਠੀਕ ਹੈ ਠੀਕ।
ਜੀ ਜੀ ਜੀ।
ਬੱਚੇ ਦੀ ਜੋ ਸ਼ਹਾਦਤ ਹੋਈ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ
ਚਾਹੁੰਦੇ ਇੱਕੋ ਸਾਡਾ ਬੱਚਾ ਸੀ। ਬਹੁਤ ਸਾਡਾ ਨੇਕ ਬੱਚਾ ਸੀ। ਪੰਜ ਛੇ ਮਹੀਨੇ ਵਿਆਹ ਨੂੰ ਅਜੇ ਹੋਏ ਆ। ਦੇਸ਼ ਦੀ ਬਾਨੀ ਵਾਸਤੇ ਸ਼ਹੀਦ ਹੋ ਗਿਆ।
ਠੀਕ ਹੈ ਜੀ
ਬਹੁਤ ਸਾਡਾ ਸਾਰਾ ਬਹੁਤ ਨੇਕ ਬੱਚਾ ਸੀ ਸਾਡਾ।
ਅੱਜ ਬੱਚੇ ਦਾ ਸਰਕਾਰੀ ਸਨਮਾਨ ਨਾਲ ਅਹ, ਜਿਹੜਾ ਕੀਤਾ ਅੰਤਮ ਸੰਸਕਾਰ ਕੀਤਾ ਗਿਆ ਇੰਡੀਅਨ ਆਰਮੀ ਦੁਆਰਾ ਕੀ ਕਹਿਣਾ ਚਾਹੁੰਦੇ ਇਸ ਦੇ ਬਾਰੇ
ਸਾਨੂੰ ਹਾਂਜੀ ਸਤਿਕਾਰ ਕੀਤਾ ਗਿਆ। ਜੀ। ਵਧੀਆ ਸਨਮਾਨਾਂ ਨਾਲ ਸਸਕਾਰ ਕੀਤਾ ਗਿਆ।
ਠੀਕ ਹੈ ਜੀ।
ਬਹੁਤ ਮਾਣ ਦੇ ਨਾਲ ਸਸਕਾਰ ਕੀਤਾ ਉਹਨਾਂ ਨੇ ਆ ਕੇ ਫੌਜ ਦੇ ਜਵਾਨਾਂ ਨੇ। ਹਾਂਜੀ।
ਦੱਸਦੇ ਕਿ ਮ੍ਰਿਤਕ ਫੌਜੀ ਜਵਾਨ ਅੰਮ੍ਰਿਤਪਾਲ ਸਿੰਘ ਦਾ ਅੱਜ ਉਸਦੇ ਜੱਦੀ ਪਿੰਡ ਚਾਂਗੀਆ 'ਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਹੈ। ਇਸ ਮੌਕੇ ਫੌਜ ਦੇ ਵੱਲੋਂ ਮ੍ਰਿਤਕ ਨੌਜਵਾਨ ਨੂੰ ਸਲਾਮੀ ਵੀ ਦਿੱਤੀ ਗਈ ਤੇ ਫੌਜ ਦੇ ਆਲਾ ਅਧਿਕਾਰੀਆਂ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਵੀ ਕੀਤਾ ਗਿਆ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.